ਦੋਸਤੋ, ਮੈਂ ਕਿਸੇ ਕਿਤਾਬ ਵਿੱਚ ਤਿੰਨ ਗੱਲਾਂ ਪੜ੍ਹੀਆਂ ਸੀ ਜਿਨ੍ਹਾਂ ਨੇ ਮੇਰੀ ਸੋਚ ਬਦਲ ਦਿੱਤੀ। ਪਹਿਲੀ, ਕਿ ਨੇਕੀ ਕਰ ਦਰਿਆ ਵਿੱਚ ਸੁੱਟ। ਬਿਨਾਂ ਕਿਸੇ ਉਮੀਦ ਦੇ ਜਦੋਂ ਦਿਲੋਂ ਭਲਾਈ ਕਰੀਏ ਤਾਂ ਕੁਦਰਤ ਕਿਸੇ ਨਾ ਕਿਸੇ ਰੂਪ ਵਿੱਚ ਵਾਪਸ ਦਿੰਦੀ ਹੈ। ਦੂਜੀ, ਲਾਲਚ ਹਮੇਸ਼ਾ ਤਬਾਹੀ ਲਿਆਉਂਦਾ। ਜਦੋਂ ਮਨ ਸਵਾਰਥੀ ਹੋ ਜਾਵੇ ਤਾਂ ਅਕਲ ਵੀ ਕੰਮ ਕਰਨਾ ਛੱਡ ਦਿੰਦੀ ਹੈ। ਤੇ ਤੀਜੀ, ਹਰ ਗੱਲ ਹਰ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਕੁਝ ਰਾਜ਼, ਕੁਝ ਭੇਦ ਆਪਣੇ ਤੱਕ ਰੱਖੋ, ਨਹੀਂ ਤਾਂ ਲੋਕ ਸਾਡੇ ਹੀ ਰਾਜ਼ ਜਾਣ ਕੇ ਸਾਡੀਆਂ ਹੀ ਲੱਤਾਂ ਖਿੱਚਣ ਲੱਗ ਪੈਂਦੇ ਨੇ। ਤੇ ਇਹ ਕਹਾਣੀ ਇਹਨਾਂ ਹੀ ਤਿੰਨ ਗੱਲਾਂ ਨੂੰ ਸੱਚ ਕਰ ਦਿੰਦੀ ਹੈ। ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਦਿਲਚਸਪ ਕਹਾਣੀਆਂ ਲਈ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਇਹ ਬੜੇ ਪੁਰਾਣੇ ਸਮਿਆਂ ਦੀ ਗੱਲ ਹੈ। ਬਬਲੂ ਨਾਮ ਦਾ ਇੱਕ ਬੰਦਾ ਆਪਣੀ ਇੱਕ ਛੋਟੀ ਜਿਹੀ ਰਾਜਮਾ ਚੌਲਾਂ ਦੀ ਦੁਕਾਨ ਚਲਾਉਂਦਾ ਸੀ, ਜਾਂ ਕਹਿ ਲਓ ਢਾਬਾ ਚਲਾਉਂਦਾ ਸੀ, ਪਰ ਉਹ ਬਣਾਉਂਦਾ ਸਿਰਫ ਰਾਜਮਾ ਤੇ ਚੌਲ ਹੀ ਸੀ। ਇੱਕ ਦਿਨ ਉਸਨੇ ਇਸੇ ਤਰ੍ਹਾਂ ਰਾਜਮਾ ਚੌਲ ਬਣਾਏ ਤੇ ਸੋਚਣ ਲੱਗਾ ਕਿ ਰਾਜਮਾ ਵੀ ਬਣ ਗਏ ਤੇ ਚੌਲ ਵੀ ਬਣ ਗਏ ਤੇ ਬੜੀ ਵਧੀਆ ਖੁਸ਼ਬੂ ਵੀ ਆ ਰਹੀ ਹੈ। ਇੱਕ ਵਾਰੀ ਸੋਨੂ ਨੂੰ ਆਖਦਾ ਕਿ ਉਹ ਖਾ ਕੇ ਦੱਸੇ ਕਿ ਕਿਵੇਂ ਬਣੇ ਨੇ। ਸੋਨੂ ਬਬਲੂ ਦੀ ਦੁਕਾਨ ਤੇ ਕਾਫੀ ਸਮੇਂ ਤੋਂ ਕੰਮ ਕਰਦਾ ਸੀ। ਬਬਲੂ ਦੇ ਨਾ ਹੋਣ ਤੇ ਸਾਰੀ ਜ਼ਿੰਮੇਵਾਰੀ ਸੋਨੂ ਹੀ ਸੰਭਾਲਦਾ ਸੀ। ਸੋ ਉਸਨੇ ਸੋਨੂ ਨੂੰ ਆਵਾਜ਼ ਦਿੱਤੀ। ਸੋਨੂ ਤੁਰੰਤ ਆਇਆ ਤੇ ਕਹਿਣ ਲੱਗਾ, ਹਾਂਜੀ ਬਾਈ ਜੀ, ਕੀ ਹੋਇਆ ਜੋ ਇੰਨੀ ਉੱਚੀ ਆਵਾਜ਼ ਲਾ ਰਹੇ ਹੋ? ਤਾਂ ਬਬਲੂ ਬੋਲਿਆ, ਆ ਭਲਾ ਰਾਜਮਾ ਚੌਲ ਖਾ ਕੇ ਦੱਸ ਕਿਵੇਂ ਬਣੇ ਨੇ। ਦਰਅਸਲ ਬਬਲੂ ਫਿਕਰ ਵਿੱਚ ਸੀ ਕਿਉਂਕਿ ਹੁਣ ਪਹਿਲਾਂ ਵਾਂਗੂ ਉਹਦੀ ਦੁਕਾਨ ਨਹੀਂ ਚੱਲਦੀ ਸੀ। ਸੋਨੂ ਬੋਲਿਆ, ਬਾਈ ਜੀ, ਰੋਜ਼ ਓਨੇ ਕੁ ਹੀ ਲੋਕ ਆਉਂਦੇ ਨੇ, ਰਾਜਮਾ ਚੌਲ ਥੋੜ੍ਹੇ ਵਧੀਆ ਹੋਣ ਜਾਂ ਥੋੜ੍ਹੇ ਘੱਟ ਵੀ ਹੋਣ, ਕੀ ਫਰਕ ਪੈਂਦਾ? ਜਿਹੜੇ ਆਪਣੇ ਪੱਕੇ ਗਾਹਕ ਆ ਉਹਨਾਂ ਨੇ ਤਾਂ ਆਪਣੇ ਕੋਲ ਹੀ ਆਉਣਾ। ਬਬਲੂ ਗੁੱਸੇ ਵਿੱਚ ਬੋਲਿਆ ਕਿ ਮੇਰਾ ਦਿਮਾਗ ਨਾ ਖਰਾਬ ਕਰ, ਜਿੰਨਾ ਕਿਹਾ ਓਨਾ ਕੰਮ ਕਰ, ਹੁਣ ਖਾ ਕੇ ਦੱਸ ਕਿਵੇਂ ਬਣੇ ਨੇ ਰਾਜਮਾ। ਸੋਨੂ ਰਾਜਮਾ ਤੇ ਚੌਲ ਖਾ ਕੇ ਦੱਸਦਾ, ਬਹੁਤ ਵਧੀਆ ਬਾਈ ਜੀ, ਬਹੁਤ ਹੀ ਵਧੀਆ, ਐਂ ਲੱਗਦਾ ਜਿਵੇਂ ਕਿਸੇ ਵੱਡੇ ਮਹਿਲ ਦਾ ਸ਼ਾਹੀ ਖਾਣਾ ਹੋਵੇ। ਬਬਲੂ ਬੋਲਿਆ, ਠੀਕ ਹੈ ਠੀਕ ਹੈ, ਐਵੇਂ ਮਸਕੇ ਨਾ ਲਗਾ, ਕਿਤੇ ਇਦਾਂ ਦੀ ਤਾਰੀਫ ਲੋਕ ਵੀ ਕਰਨ ਤਾਂ ਹੀ ਕਿਤੇ ਜਾ ਕੇ ਦਿਲ ਨੂੰ ਤਸੱਲੀ ਮਿਲਦੀ ਹੈ। ਚੱਲ ਹੁਣ ਕੰਮ ਵਿੱਚ ਲੱਗ ਜਾ। ਸੋ ਦੁਕਾਨ ਦਾ ਅੱਧਿਓਂ ਵੱਧ ਕੰਮ ਬਬਲੂ ਖੁਦ ਹੀ ਦੇਖਦਾ ਸੀ ਤੇ ਰਾਤ ਨੂੰ ਦੇਰ ਨਾਲ ਹੀ ਸੌਂਦਾ ਸੀ। ਰਾਤ ਦੇ ਤਕਰੀਬਨ 10 ਵਜੇ ਕੰਮ ਕਰਦਿਆਂ ਕਰਦਿਆਂ ਬੜੀ ਥਕਾਵਟ ਹੋ ਜਾਂਦੀ। ਇੱਕ ਦਿਨ ਸੋਨੂ 9 ਵਜੇ ਹੀ ਘਰ ਚਲਿਆ ਗਿਆ। ਬਾਕੀ ਸਾਰਾ ਕੰਮ ਬਬਲੂ ਨੇ ਆਪ ਕੀਤਾ। ਸਾਰੇ ਬਰਤਨ ਵਗੈਰਾ ਸਾਂਭ ਕੇ ਬਬਲੂ ਆਪਣੀ ਦੁਕਾਨ ਨੂੰ ਬੰਦ ਕਰਕੇ ਜਾਣ ਹੀ ਵਾਲਾ ਹੁੰਦਾ ਕਿ ਉਦੋਂ ਹੀ ਅਚਾਨਕ ਉਹਦੀ ਦੁਕਾਨ ਤੇ ਇੱਕ ਫਕੀਰ ਆ ਜਾਂਦਾ। ਉਹ ਬਬਲੂ ਨੂੰ ਕਹਿੰਦਾ ਹੈ, ਪੁੱਤਰਾ, ਕੁਝ ਖਾਣ ਨੂੰ ਹੈ ਤੇਰੇ ਕੋਲ? ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਸਵੇਰ ਤੋਂ ਕੁਝ ਨਹੀਂ ਖਾਧਾ। ਤਾਂ ਬਬਲੂ ਬੋਲਦਾ ਹੈ, ਬਾਬਾ, ਬਹੁਤ ਦੇਰ ਕਰ ਦਿੱਤੀ ਤੁਸੀਂ, ਹੁਣ ਤਾਂ ਦੁਕਾਨ ਬੰਦ ਹੋ ਚੁੱਕੀ ਹੈ, ਹੁਣ ਮੈਂ ਤੁਹਾਨੂੰ ਕੁਝ ਨਹੀਂ ਦੇ ਸਕਦਾ, ਮੈਂ ਵੀ ਸਵੇਰ ਦਾ ਥੱਕਿਆ ਹੋਇਆ ਵਾਂ, ਤਾਂ ਹੁਣ ਘਰ ਹੀ ਜਾ ਰਿਹਾ ਮੈਂ। ਫਕੀਰ ਬੋਲਿਆ, ਜੇ ਵੇਖ ਲਵੇਂ ਪੁੱਤਰਾ, ਕੁਝ ਵੀ ਹੋਵੇ ਤਾਂ ਮੈਂ ਖਾ ਲਵਾਂਗਾ। ਫਿਰ ਬਬਲੂ ਨੇ ਕੁਝ ਸੋਚਿਆ ਤੇ ਬੋਲਿਆ, ਬਾਬਾ, ਮੈਂ ਕੁਝ ਵੇਖਦਾ।
ਬਬਲੂ ਅੰਦਰ ਜਾ ਕੇ ਵੇਖਦਾ ਹੈ ਤਾਂ ਥੋੜ੍ਹੇ ਜਿਹੇ ਰਾਜਮਾ ਚੌਲ ਪਏ ਹੁੰਦੇ ਨੇ, ਜੋ ਲਿਆ ਕੇ ਉਹ ਫਕੀਰ ਨੂੰ ਦੇ ਦਿੰਦਾ। ਐ ਲਓ ਬਾਬਾ ਜੀ, ਆਹ ਥੋੜ੍ਹੇ ਜਿਹੇ ਰਾਜਮਾ ਚੌਲ ਬਚੇ ਨੇ, ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਫਕੀਰ ਨੇ ਉੱਥੇ ਬੈਠ ਕੇ ਰਾਜਮਾ ਚੌਲ ਖਾਧੇ ਤੇ ਬਬਲੂ ਨੂੰ ਅਸੀਸਾਂ ਦੇਣ ਲੱਗ ਪਿਆ। ਫਿਰ ਫਕੀਰ ਖੁਸ਼ ਹੋ ਕੇ ਕਹਿਣ ਲੱਗਾ, ਤੂੰ ਇਸ ਭੁੱਖੇ ਦਾ ਪੇਟ ਭਰਿਆ ਏ ਪੁੱਤਰਾ, ਦੱਸ ਕੀ ਚਾਹੀਦਾ ਏ ਤੈਨੂੰ? ਬਬਲੂ ਬੋਲਿਆ, ਬਾਬਾ ਮੈਨੂੰ ਕੁਝ ਨਹੀਂ ਚਾਹੀਦਾ, ਤੁਹਾਨੂੰ ਭੁੱਖ ਲੱਗੀ ਸੀ, ਮੇਰੇ ਕੋਲ ਕੁਝ ਖਾਣਾ ਸੀ ਤਾਂ ਮੈਂ ਤੁਹਾਨੂੰ ਦੇ ਦਿੱਤਾ, ਹੁਣ ਛੁੱਟੀਆਂ ਦਿਓ, ਮੈਂ ਚੱਲਦਾ। ਫਕੀਰ ਨੇ ਉਸ ਨੂੰ ਰੋਕਿਆ ਤੇ ਇੱਕ ਮੁਸਕਰਾਹਟ ਦੇ ਨਾਲ ਬੋਲਿਆ, ਬੜਾ ਹੀ ਸਾਫ਼ ਦਿਲ ਬੰਦਾ ਏਂ ਤੂੰ। ਚੰਗਾ ਇਹ ਦੱਸ, ਤੂੰ ਕਿਹੜੇ ਪਤੀਲੇ ਵਿੱਚ ਰਾਜਮਾ ਚੌਲ ਬਣਾਉਂਦਾ ਏਂ? ਮੈਂ ਤੇਰਾ ਪਤੀਲਾ ਤਾਂ ਵੇਖ ਲਵਾਂ। ਬਬਲੂ ਥੋੜ੍ਹਾ ਹੈਰਾਨ ਹੋਇਆ। ਫਿਰ ਉਸਨੇ ਫਕੀਰ ਨੂੰ ਪਤੀਲਾ ਵਿਖਾਇਆ ਤੇ ਫਕੀਰ ਉਸ ਪਤੀਲੇ ਤੇ ਹੱਥ ਫੇਰਦੇ ਹੋਏ ਆਖਦਾ ਹੈ, ਅੱਜ ਤੋਂ ਤੂੰ ਇਹਦੇ ਵਿੱਚ ਜਿੰਨੇ ਵੀ ਰਾਜਮਾ ਜਾਂ ਚੌਲ ਬਣਾਏਂਗਾ ਉਹ ਸਾਰੇ ਵਿਕਣਗੇ, ਚਿੰਤਾ ਨਾ ਕਰਿਆ ਕਰ, ਤੇਰੀ ਕਮਾਈ ਇੰਨੀ ਵਧੇਗੀ ਕਿ ਤੂੰ ਕਦੇ ਵੀ ਪਰੇਸ਼ਾਨ ਨਹੀਂ ਰਹੇਂਗਾ। ਪਰ ਜੇਕਰ ਇਸ ਵਿੱਚ ਕੋਈ ਹੋਰ ਰਾਜਮਾ ਬਣਾਏਗਾ ਤਾਂ ਉਹਦੇ ਰਾਜਮਾ ਸੜ ਜਾਣਗੇ ਤੇ ਖਰਾਬ ਹੋ ਜਾਣਗੇ। ਬਬਲੂ ਹੈਰਾਨ ਜਿਹਾ ਹੋ ਕੇ ਬੋਲਿਆ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬਾਬਾ, ਐਵੇਂ ਦਾ ਵੀ ਕੁਝ ਹੁੰਦਾ ਹੈ ਭਲਾ? ਮੈਨੂੰ ਲੱਗਦਾ ਤੁਸੀਂ ਮੈਨੂੰ ਖੁਸ਼ ਕਰਨ ਲਈ ਮੂਰਖ ਬਣਾ ਰਹੇ ਹੋ, ਐਦਾਂ ਲੱਗਦਾ ਜਿਵੇਂ ਤੁਸੀਂ ਮੈਨੂੰ ਜਵਾਕ ਸਮਝ ਰਹੇ ਹੋ। ਫਕੀਰ ਹੱਸ ਕੇ ਬੋਲਿਆ ਕਿ ਜਦੋਂ ਰੱਬ ਮਿਹਰਬਾਨ ਹੁੰਦਾ ਹੈ ਨਾ, ਤਾਂ ਸਾਨੂੰ ਕੁਝ ਨਹੀਂ ਪਤਾ ਲੱਗਦਾ, ਬਸ ਜ਼ਿੰਦਗੀ ਵਿੱਚ ਅਚਾਨਕ ਹੀ ਅਜਿਹਾ ਮੋੜ ਆਉਂਦਾ ਕਿ ਸਭ ਕੁਝ ਬਦਲ ਜਾਂਦਾ। ਖੈਰ, ਸਭ ਕੁਝ ਹੁੰਦਾ ਹੈ ਪੁੱਤਰ, ਇਹ ਸੁਣ ਕੇ ਕਿਸੇ ਨੂੰ ਐਸਾ ਨਹੀਂ ਲੱਗੇਗਾ, ਪਰ ਜੋ ਕੁਝ ਵੀ ਮੈਂ ਕਿਹਾ ਉਹ ਸਭ ਸੱਚ ਹੈ, ਇਹਨੂੰ ਬਿਲਕੁਲ ਵੀ ਮਜ਼ਾਕ ਵਿੱਚ ਨਾ ਲਈਂ। ਹੁਣ ਤੂੰ ਵੇਖੀਂ ਤੇਰੇ ਰਾਜਮਾ ਕਿੰਨੇ ਸਵਾਦ ਬਣਨਗੇ, ਤੂੰ ਰਾਜਮਾ ਬਣਾਉਂਦਾ ਥੱਕ ਜਾਏਂਗਾ ਪਰ ਗਾਹਕ ਆਉਣੋਂ ਨਹੀਂ ਹਟਣੇ। ਇੰਨਾ ਕਹਿ ਕੇ ਫਕੀਰ ਰਾਤ ਦੇ ਹਨੇਰੇ ਵਿੱਚ ਕਿਤੇ ਗੁੰਮ ਹੋ ਗਿਆ ਤੇ ਬਬਲੂ ਵੀ ਆਪਣੇ ਘਰ ਚਲਾ ਜਾਂਦਾ ਹੈ। ਸੋ ਅਗਲੇ ਦਿਨ ਰਾਜਮਾ ਚੌਲ ਬਣਾ ਕੇ ਬਬਲੂ ਸੋਨੂ ਨੂੰ ਸਵਾਦ ਵੇਖਣ ਲਈ ਕਹਿੰਦਾ, ਤਾਂ ਰਾਜਮਾ ਖਾਂਦੇ ਹੀ ਸੋਨੂ ਆਖਦਾ ਹੈ, ਇਹ ਕਿਹਨੇ ਬਣਾਏ ਨੇ ਬਾਈ ਜੀ? ਇਹ ਤਾਂ ਬੜੇ ਵਧੀਆ ਨੇ, ਇੰਨੇ ਵਧੀਆ ਰਾਜਮਾ ਤਾਂ ਮੈਂ ਕਦੇ ਆਪਣੀ ਜ਼ਿੰਦਗੀ ਵਿੱਚ ਨਹੀਂ ਖਾਧੇ, ਦਿਲ ਕਰ ਰਿਹਾ ਕਿ ਸਾਰੇ ਖਾ ਜਾਵਾਂ। ਅੱਜ ਇਹੋ ਜਿਹਾ ਕੀ ਪਾਤਾ ਤੁਸੀਂ, ਇਹਨਾਂ ਵਿੱਚ ਤਾਂ ਬਹੁਤ ਹੀ ਸਵਾਦ ਆ ਰਿਹਾ ਹੈ, ਜਾਂ ਫਿਰ ਤੁਸੀਂ ਕਿਸੇ ਹੋਰ ਤੋਂ ਬਣਵਾਏ ਨੇ? ਤਾਂ ਬਬਲੂ ਸੋਚਣ ਲੱਗਾ ਕਿ ਰੋਜ਼ ਦੀ ਤਰ੍ਹਾਂ ਐਵੇਂ ਸੋਨੂ ਮਸਕੇ ਲਗਾ ਰਿਹਾ ਕਿ ਮੈਂ ਖੁਸ਼ ਹੋ ਜਾਵਾਂਗਾ। ਉਹ ਬੋਲਿਆ, ਮੈਂ ਕੀ ਖਾਸ ਪਾਉਣਾ, ਕੁਝ ਵੀ ਤਾਂ ਨਹੀਂ, ਜਿਵੇਂ ਰੋਜ਼ ਬਣਾਉਣਾ ਉਸੇ ਤਰੀਕੇ ਨਾਲ ਬਣਾਏ ਨੇ, ਤੇ ਕਿਸੇ ਹੋਰ ਤੋਂ ਮੈਂ ਕਿਉਂ ਬਣਵਾਵਾਂਗਾ, ਮੈਂ ਤਾਂ ਤੇਰੇ ਸਾਹਮਣੇ ਹੀ ਬਣਾਏ ਨੇ, ਇਹ ਵੇਖ ਨਹੀਂ ਰਿਹਾ ਤੂੰ? ਮੈਨੂੰ ਲੱਗਦਾ ਤੂੰ ਅੱਜ ਸ਼ਾਇਦ ਭੁੱਖਾ ਏਂ, ਇਸੇ ਕਰਕੇ ਤੈਨੂੰ ਜ਼ਿਆਦਾ ਹੀ ਸਵਾਦ ਲੱਗ ਰਿਹਾ ਸਭ ਕੁਝ। ਸੋ ਉਹ ਰਾਜਮਾ ਚੌਲ ਵੇਚਣਾ ਸ਼ੁਰੂ ਕਰ ਦਿੰਦੇ ਨੇ ਤੇ ਥੋੜ੍ਹੇ ਹੀ ਸਮੇਂ ਵਿੱਚ ਕਾਫੀ ਸਾਰੇ ਲੋਕ ਭੀੜ ਲਗਾ ਕੇ ਰਾਜਮਾ ਚੌਲ ਖਰੀਦਣ ਲਈ ਬਬਲੂ ਕੋਲ ਖੜ੍ਹੇ ਹੋ ਜਾਂਦੇ ਨੇ। ਭੀੜ ਵੇਖ ਕੇ ਬਬਲੂ ਤੇ ਸੋਨੂ ਦੋਵੇਂ ਕੰਮ 'ਚ ਲੱਗ ਜਾਂਦੇ ਨੇ। ਭੀੜ ਇੰਨੀ ਵੱਧ ਜਾਂਦੀ ਹੈ ਕਿ ਰਾਜਮਾ ਚੌਲ ਦੁਪਹਿਰ ਤੱਕ ਹੀ ਮੁੱਕ ਜਾਂਦੇ ਨੇ। ਸੋਨੂ ਬੋਲਦਾ ਹੈ ਕਿ ਬਾਈ ਜੀ, ਚੌਲ ਤਾਂ ਮੁੱਕ ਗਏ, ਹੁਣ ਲੋਕਾਂ ਨੂੰ ਕੀ ਖਵਾਈਏ? ਬਬਲੂ ਹੈਰਾਨ ਹੋ ਕੇ ਬੋਲਿਆ, ਇੰਨੀ ਜਲਦੀ ਮੁੱਕ ਗਏ, ਹਾਲੇ ਤਾਂ ਸਿਰਫ ਦੁਪਹਿਰ ਹੀ ਹੋਈ ਹੈ। ਤਾਂ ਸੋਨੂ ਬੋਲਿਆ, ਸਵੇਰ ਤੋਂ ਇੰਨੀ ਭੀੜ ਲੱਗੀ ਹੋਈ ਸੀ ਜਿਵੇਂ ਲੋਕਾਂ ਨੇ ਕਦੇ ਰਾਜਮਾ ਚੌਲ ਖਾਧੇ ਹੀ ਨਾ ਹੋਣ। ਤਾਂ ਬਬਲੂ ਬੋਲਦਾ ਹੈ ਕਿ ਹਾਂ, ਅੱਜ ਤਾਂ ਭੀੜ ਵੀ ਕੁਝ ਜ਼ਿਆਦਾ ਹੀ ਹੈ। ਇੰਨਾ ਕਹਿੰਦੇ ਹੀ ਬਬਲੂ ਨੂੰ ਉਸ ਫਕੀਰ ਦੇ ਬੋਲ ਯਾਦ ਆ ਗਏ ਕਿ ਹੁਣ ਤੂੰ ਇਸ ਵਿੱਚ ਜਿੰਨੇ ਵੀ ਰਾਜਮਾ ਬਣਾਏਂਗਾ ਸਾਰੇ ਵਿਕਣਗੇ, ਚਿੰਤਾ ਨਾ ਕਰ, ਤੇਰੀ ਕਮਾਈ ਇੰਨੀ ਵੱਧ ਜਾਵੇਗੀ ਕਿ ਤੂੰ ਕਦੇ ਵੀ ਪਰੇਸ਼ਾਨ ਨਹੀਂ ਰਹੇਂਗਾ। ਬਬਲੂ ਸੋਚਦਾ ਹੈ, ਬਾਬਾ ਸਹੀ ਕਹਿ ਰਿਹਾ ਸੀ, ਇਹ ਉਹਨਾਂ ਦੀ ਹੀ ਮਿਹਰ ਹੈ ਕਿ ਅੱਜ ਰਾਜਮਾ ਚੌਲ ਇੰਨੀ ਜਲਦੀ ਵਿਕ ਗਏ, ਬਹੁਤ ਕਿਰਪਾ ਹੈ ਉਹਨਾਂ ਦੀ। ਤੇ ਨਾਲ ਹੀ ਉਹ ਪਛਤਾਉਂਦਾ ਹੈ ਕਿ ਮੈਂ ਉਸ ਫਕੀਰ ਉੱਪਰ ਯਕੀਨ ਨਹੀਂ ਕੀਤਾ ਤੇ ਉਹਨਾਂ ਨੂੰ ਸਹੀ ਤਰ੍ਹਾਂ ਨਾਲ ਨਹੀਂ ਬੋਲਿਆ। ਫਿਰ ਉਹ ਸੋਚਦਾ ਕਿ ਚਲੋ ਖੈਰ, ਮੇਰੇ ਲਈ ਤਾਂ ਇਹ ਚੰਗੀ ਗੱਲ ਹੀ ਹੈ। ਸੋ ਇਹ ਸਿਲਸਿਲਾ ਚੱਲਦਾ ਰਿਹਾ। ਹੁਣ ਬਬਲੂ ਤੇ ਸੋਨੂ ਦੋਵੇਂ ਰਾਤ ਤੱਕ ਰਾਜਮਾ ਚੌਲ ਬਣਾ ਕੇ ਵੇਚਦੇ। ਹਰ ਰੋਜ਼ ਸਵੇਰ ਤੋਂ ਸ਼ਾਮ ਤੱਕ ਉੱਥੇ ਭੀੜ ਲੱਗੀ ਰਹਿੰਦੀ। ਇਸੇ ਕਰਕੇ ਇੱਕ ਦਿਨ ਸੋਨੂ ਬਬਲੂ ਨੂੰ ਆਖਦਾ ਹੈ ਕਿ ਬਾਈ ਜੀ, ਹੁਣ ਤੁਹਾਡੇ ਕੋਲ ਕੰਮ ਕਰਨਾ ਬਹੁਤ ਔਖਾ ਹੋ ਗਿਆ ਹੈ। ਮੈਂ ਇੰਨਾ ਸਾਰਾ ਕੰਮ ਇੰਨੇ ਘੱਟ ਪੈਸਿਆਂ ਵਿੱਚ ਨਹੀਂ ਕਰ ਸਕਦਾ, ਹੁਣ ਤੁਸੀਂ ਮੇਰੀ ਤਨਖਾਹ ਵਧਾ ਦਿਓ। ਤਾਂ ਬਬਲੂ ਖੁਸ਼ ਹੋ ਕੇ ਕਹਿੰਦਾ ਹੈ ਕਿ ਹਾਂ ਹਾਂ ਜ਼ਰੂਰ, ਮੈਂ ਇਸੇ ਮਹੀਨੇ ਤੋਂ ਤੇਰੀ ਤਨਖਾਹ ਵਧਾ ਦੇਵਾਂਗਾ। ਸੋਨੂ ਬੋਲਦਾ ਹੈ ਕਿ ਹਾਂਜੀ ਬਾਈ ਜੀ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਤਾਂ ਆਪਣਾ ਇੱਕ ਪਤੀਲਾ ਰਾਜਮਾ ਚੌਲਾਂ ਦਾ ਮਸਾਂ ਵਿਕਦਾ ਸੀ, ਪਰ ਹੁਣ ਸਵੇਰ ਤੋਂ ਸ਼ਾਮ ਤੱਕ ਕੋਈ ਹਿਸਾਬ ਹੀ ਨਹੀਂ ਕਿ ਆਪਾਂ ਕਿੰਨੇ ਵਾਰ ਰਾਜਮਾ ਚੌਲ ਬਣਾ ਲੈਂਦੇ ਹਾਂ, ਫਿਰ ਵੀ ਸ਼ਾਮ ਤੱਕ ਸਾਰੇ ਵਿਕ ਜਾਂਦੇ ਨੇ। ਮੇਰੀ ਤਾਂ ਬੱਸ ਹੋ ਜਾਂਦੀ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਅਚਾਨਕ ਇੰਨੇ ਸਾਰੇ ਰਾਜਮਾ ਚੌਲ ਕਿਵੇਂ ਵਿਕਣ ਲੱਗ ਪਏ। ਫਿਰ ਸੋਨੂ ਉਤਸੁਕਤਾ ਨਾਲ ਬਬਲੂ ਨੂੰ ਪੁੱਛਦਾ ਹੈ, ਬਾਈ ਜੀ, ਤੁਸੀਂ ਰਾਜਮਾ ਚੌਲਾਂ ਵਿੱਚ ਇਹੋ ਜਿਹਾ ਕੀ ਪਾ ਰਹੇ ਹੋ ਜੋ ਲੋਕਾਂ ਨੂੰ ਰਾਜਮਾ ਚੌਲ ਹੁਣ ਇੰਨੇ ਪਸੰਦ ਆ ਰਹੇ ਨੇ ਕਿ ਸਵੇਰ ਤੋਂ ਸ਼ਾਮ ਤੱਕ ਭੀੜ ਲੱਗੀ ਰਹਿੰਦੀ ਹੈ? ਤਾਂ ਫਿਰ ਬਬਲੂ ਸੋਨੂ ਨੂੰ ਫਕੀਰ ਵਾਲੀ ਗੱਲ ਦੱਸਦਾ ਹੈ ਕਿ ਵੇਖ, ਮੈਂ ਰਾਜਮਾ ਚੌਲਾਂ ਵਿੱਚ ਕੁਝ ਨਹੀਂ ਪਾ ਰਿਹਾ। ਕੁਝ ਦਿਨ ਪਹਿਲਾਂ ਇੱਕ ਬਾਬਾ ਰਾਤ ਨੂੰ ਕੁਝ ਖਾਣ ਲਈ ਮੰਗਣ ਆਇਆ ਸੀ। ਉਹ ਬਹੁਤ ਭੁੱਖਾ ਸੀ। ਮੈਂ ਉਸ ਨੂੰ ਖਾਣਾ ਦਿੱਤਾ ਤੇ ਉਹਨਾਂ ਨੇ ਇਸ ਪਤੀਲੇ ਨੂੰ ਜਾਦੂਈ ਬਣਾ ਦਿੱਤਾ। ਉਸੇ ਦਿਨ ਤੋਂ ਜਦੋਂ ਵੀ ਮੈਂ ਇਸ ਪਤੀਲੇ ਵਿੱਚ ਰਾਜਮਾ ਬਣਾਉਣਾ ਤਾਂ ਬਹੁਤ ਸਵਾਦ ਬਣਦੇ ਨੇ ਤੇ ਸਾਰੇ ਦੇ ਸਾਰੇ ਵਿਕ ਜਾਂਦੇ ਨੇ। ਜੇ ਮੈਂ ਰਾਤ ਨੂੰ ਵੀ ਇਹਦੇ ਵਿੱਚ ਰਾਜਮਾ ਚੌਲ ਬਣਾਵਾਂ ਤਾਂ ਰਾਤ ਨੂੰ ਵੀ ਲੋਕਾਂ ਦੀ ਭੀੜ ਲੱਗ ਜਾਵੇਗੀ। ਪਰ ਮੈਂ ਸੰਤੁਸ਼ਟ ਹਾਂ, ਮੈਂ ਸ਼ਾਮ ਤੱਕ ਰਾਜਮਾ ਚੌਲ ਵੇਚ ਕੇ ਬਹੁਤ ਖੁਸ਼ ਹਾਂ। ਸੋਨੂ ਹੈਰਾਨ ਹੋ ਕੇ ਕਹਿੰਦਾ ਹੈ ਕਿ ਅੱਛਾ, ਤਾਂ ਇਹ ਗੱਲ ਹੈ। ਮੈਂ ਵੀ ਸੋਚਾਂ ਕਿ ਅਚਾਨਕ ਕਿਸਮਤ ਇੰਨੀ ਕਿਵੇਂ ਬਦਲ ਗਈ। ਤਾਂ ਬਬਲੂ ਕਹਿੰਦਾ ਹੈ ਕਿ ਕੁਝ ਮਿਹਨਤ ਤੇ ਕੁਝ ਸੇਵਾ, ਇਹੀ ਚੀਜ਼ਾਂ ਕਿਸਮਤ ਬਦਲ ਦਿੰਦੀਆਂ। ਚੱਲ ਹੁਣ ਕੰਮ ਤੇ ਲੱਗ ਜਾ, ਪਤੀਲਾ ਹੁਣ ਜਾਦੂ ਹੀ ਬਣ ਚੁੱਕਾ। ਇਹ ਗੱਲ ਕਿਤੇ ਨਾ ਕਿਤੇ ਸੋਨੂ ਦੀ ਜਗਿਆਸਾ ਨੂੰ ਵਧਾ ਗਈ ਤੇ ਉਹਦੇ ਅੰਦਰ ਲਾਲਚ ਨੇ ਜਨਮ ਲੈ ਲਿਆ। ਉਹ ਸੋਚਣ ਲੱਗਾ ਕਿ ਜੇਕਰ ਇਹ ਪਤੀਲਾ ਜਾਦੂ ਹੀ ਹੈ ਤਾਂ ਜੇ ਮੈਂ ਵੀ ਇਸ ਵਿੱਚ ਰਾਜਮਾ ਬਣਾਵਾਂ ਤਾਂ ਉਹ ਵੀ ਸਵਾਦ ਹੀ ਬਣਨਗੇ। ਮਤਲਬ ਇਹਦੇ ਵਿੱਚ ਬਾਈ ਜੀ ਦਾ ਕੋਈ ਕਮਾਲ ਨਹੀਂ ਹੈ, ਇਹ ਤਾਂ ਸਿਰਫ ਪਤੀਲੇ ਦੀ ਵਜ੍ਹਾ ਨਾਲ ਹੀ ਭੀੜ ਲੱਗੀ ਰਹਿੰਦੀ ਹੈ। ਸੋਨੂ ਨੂੰ ਲੱਗਦਾ ਹੈ ਕਿ ਪਤੀਲੇ ਨਾਲ ਹੀ ਸਾਰਾ ਕੰਮ ਹੋ ਜਾਵੇਗਾ ਤੇ ਉਹ ਬਬਲੂ ਨਾਲ ਬੇਈਮਾਨੀ ਕਰਨ ਦੀ ਸੋਚਦਾ ਹੈ, ਕਿਉਂ ਨਾ ਮੈਂ ਇਹ ਪਤੀਲਾ ਗਾਇਬ ਕਰ ਦੇਵਾਂ, ਮਤਲਬ ਚੋਰੀ ਕਰ ਲਵਾਂ, ਫਿਰ ਮੈਂ ਇਹਦੇ ਵਿੱਚ ਸਾਰਾ ਦਿਨ ਰਾਜਮਾਂਹ ਚੌਲ ਬਣਾ ਕੇ ਵੇਚਾਂਗਾ ਤੇ ਚੰਗੇ ਪੈਸੇ ਕਮਾਵਾਂਗਾ, ਜਿਹਦੇ ਨਾਲ ਮੇਰੀ ਗਰੀਬੀ ਵੀ ਦੂਰ ਹੋ ਜਾਵੇਗੀ। ਵੇਖਿਆ ਜਾਵੇ ਤਾਂ ਬਬਲੂ ਬਾਈ ਦੀ ਦੁਕਾਨ ਤਾਂ ਬਿਨਾਂ ਪਤੀਲੇ ਦੇ ਵੀ ਚੱਲ ਜਾਵੇਗੀ, ਪਰ ਮੈਂ ਸਾਰੀ ਜ਼ਿੰਦਗੀ ਉਹਨਾਂ ਦੀ ਦੁਕਾਨ ਵਿੱਚ ਕੰਮ ਨਹੀਂ ਕਰਨਾ, ਮੈਂ ਵੀ ਤਾਂ ਕੋਈ ਆਪਣਾ ਕੰਮ ਸ਼ੁਰੂ ਕਰਨਾ ਹੈ, ਇਸ ਲਈ ਮੈਂ ਇਹ ਪਤੀਲਾ ਚੋਰੀ ਕਰਾਂਗਾ। ਸੋ ਸੋਨੂ ਆਪਣੇ ਲਾਲਚੀ ਦਿਮਾਗ ਨਾਲ ਤਰਕੀਬਾਂ ਬਣਾਉਣ ਲੱਗ ਪੈਂਦਾ ਹੈ ਤੇ ਰਾਤ ਨੂੰ ਜਦੋਂ ਬਬਲੂ ਘਰ ਜਾਣ ਵਾਲਾ ਹੁੰਦਾ ਤਾਂ ਉਹ ਉਸ ਨੂੰ ਆਖਦਾ ਹੈ, ਬਾਈ ਜੀ ਤੁਸੀਂ ਅੱਜ ਚਲੇ ਜਾਓ, ਮੈਨੂੰ ਥੋੜ੍ਹਾ ਸਮਾਂ ਲੱਗੇਗਾ, ਦਰਅਸਲ ਬਰਤਨ ਬਹੁਤ ਜ਼ਿਆਦਾ ਹੈ, ਇਸ ਲਈ ਮੈਂ ਥੋੜ੍ਹੀ ਦੇਰੀ ਨਾਲ ਜਾਵਾਂਗਾ, ਤੁਸੀਂ ਚਲੇ ਜਾਓ, ਮੈਂ ਦੁਕਾਨ ਬੰਦ ਕਰ ਦੇਵਾਂਗਾ। ਬਬਲੂ ਬੋਲਿਆ ਕਿ ਠੀਕ ਹੈ, ਧਿਆਨ ਨਾਲ ਦੁਕਾਨ ਬੰਦ ਕਰ ਦੇਵੀਂ ਤੇ ਸਵੇਰੇ ਵੀ ਸਮੇਂ ਤੇ ਆ ਜਾਈਂ। ਸੋਨੂ ਬੋਲਦਾ ਹੈ ਕਿ ਹਾਂ ਬਾਈ ਜੀ ਠੀਕ ਹੈ, ਤੁਸੀਂ ਪਰੇਸ਼ਾਨ ਨਾ ਹੋਵੋ। ਸੋ ਬਬਲੂ ਚਲਾ ਜਾਂਦਾ ਹੈ ਤੇ ਇੱਧਰ ਸੋਨੂ ਨੂੰ ਮੌਕਾ ਮਿਲ ਜਾਂਦਾ ਹੈ। ਉਹ ਸੋਚਣ ਲੱਗਾ ਕਿ ਬਸ ਇਹੀ ਮੌਕਾ ਤਾਂ ਮੈਨੂੰ ਚਾਹੀਦਾ ਸੀ, ਹੁਣ ਮੈਂ ਇਹ ਪਤੀਲਾ ਲੈ ਕੇ ਨਿਕਲਾਂ। ਸੋਨੂ ਉਹ ਪਤੀਲਾ ਲੈ ਕੇ ਘਰ ਚਲਾ ਜਾਂਦਾ ਹੈ। ਅਗਲੇ ਦਿਨ ਜਦੋਂ ਬਬਲੂ ਦੁਕਾਨ ਤੇ ਆਉਂਦਾ ਤਾਂ ਵੇਖਦਾ ਹੈ ਕਿ ਦੁਕਾਨ ਹਾਲੇ ਬੰਦ ਪਈ ਹੈ। ਉਹ ਬੜਬੜਾਉਣ ਜਿਹੇ ਲੱਗਦਾ, ਸੋਨੂ ਅੱਜ ਵੀ ਲੇਟ ਹੈ, ਕੱਲ੍ਹ ਮੈਂ ਉਹਨੂੰ ਆਖਿਆ ਸੀ ਕਿ ਜਲਦੀ ਆ ਜਾਈਂ, ਪਰ ਫਿਰ ਵੀ ਇਹ ਸਮੇਂ ਤੇ ਨਹੀਂ ਆਵੇਗਾ, ਪਤਾ ਨਹੀਂ ਇਹ ਬੰਦਾ ਕਦੋਂ ਸੁਧਰੂਗਾ। ਇਹਨਾਂ ਹੀ ਸੋਚਾਂ ਵਿੱਚ ਜਦੋਂ ਬਬਲੂ ਦੁਕਾਨ ਖੋਲ੍ਹਦਾ ਹੈ ਤਾਂ ਉਹ ਧਿਆਨ ਦਿੰਦਾ ਹੈ ਕਿ ਪਤੀਲਾ ਦੁਕਾਨ ਵਿੱਚ ਨਹੀਂ ਹੈ। ਉਹ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਪਤੀਲਾ ਕਿੱਥੇ ਗਿਆ, ਕਿੱਥੇ ਰੱਖ ਗਿਆ ਇਹ ਸੋਨੂ? ਪਤੀਲਾ ਤਾਂ ਰੋਜ਼ ਇੱਥੇ ਹੀ ਰੱਖਿਆ ਮਿਲਦਾ, ਅੱਜ ਕਿੱਥੇ ਰੱਖ ਦਿੱਤਾ ਇਹਨੇ? ਬਬਲੂ ਹਰ ਥਾਂ ਲੱਭਦਾ ਹੈ ਪਰ ਉਹਨੂੰ ਉਹ ਪਤੀਲਾ ਕਿਤੇ ਵੀ ਨਹੀਂ ਮਿਲਦਾ। ਆਖਰਕਾਰ ਉਹ ਪਰੇਸ਼ਾਨ ਹੋ ਕੇ ਬੈਠ ਜਾਂਦਾ। ਉਹ ਸੋਚਣ ਲੱਗ ਪੈਂਦਾ, ਪਤਾ ਨਹੀਂ ਸੋਨੂ ਪਤੀਲਾ ਕਿੱਥੇ ਰੱਖ ਗਿਆ, ਮਿਲ ਹੀ ਨਹੀਂ ਰਿਹਾ। ਫਿਰ ਅਚਾਨਕ ਉਹ ਸੋਚਦਾ ਕਿ ਕਿਤੇ ਇਹ ਤਾਂ ਨਹੀਂ ਕਿ ਸੋਨੂ ਪਤੀਲਾ ਲੈ ਗਿਆ ਹੋਵੇ, ਉਹਦੇ ਮਨ ਵਿੱਚ ਲਾਲਚ ਤਾਂ ਨਹੀਂ ਆ ਗਿਆ। ਸੋ ਉਧਰ ਘਰੇ ਸੋਨੂ ਸਵੇਰ ਤੋਂ ਹੀ ਪਤੀਲੇ ਵਿੱਚ ਰਾਜਮਾਂਹ ਚੌਲ ਬਣਾਉਣ ਲੱਗਾ ਹੋਇਆ ਸੀ। ਉਹ ਲਾਲਚ ਵਸ ਪੈ ਕੇ ਸੋਚ ਰਿਹਾ ਸੀ ਕਿ ਇੱਕ ਵਾਰੀ ਸਵਾਦ ਰਾਜਮਾਂਹ ਬਣ ਜਾਣ, ਫਿਰ ਮੈਂ ਰਾਜਮਾਂਹ ਨਾਲ ਭਰਿਆ ਹੋਇਆ ਇੱਕ ਪਤੀਲਾ ਲੈ ਕੇ ਸਿੱਧਾ ਬਾਜ਼ਾਰ ਜਾਵਾਂਗਾ ਤੇ ਉੱਥੇ ਬੈਠ ਕੇ ਰਾਜਮਾਂਹ ਚੌਲ ਵੇਚਾਂਗਾ ਤੇ ਵਧੀਆ ਪੈਸਾ ਕਮਾਵਾਂਗਾ। ਉਹ ਇਹ ਸੋਚ ਹੀ ਰਿਹਾ ਸੀ ਕਿ ਅਚਾਨਕ ਉਹ ਵੇਖਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ ਕਿ ਸਾਰੇ ਰਾਜਮਾਂਹ ਸੜ ਚੁੱਕੇ ਨੇ। ਉਹ ਪਰੇਸ਼ਾਨ ਹੋ ਜਾਂਦਾ ਤੇ ਕਹਿੰਦਾ ਹੈ, ਇਹ ਕੀ ਹੋ ਗਿਆ, ਇਹ ਤਾਂ ਸੜ ਗਏ, ਪਤੀਲੇ ਵਿੱਚ ਤਾਂ ਕੁਝ ਬਚਿਆ ਹੀ ਨਹੀਂ, ਮੈਂ ਫਿਰ ਤੋਂ ਬਣਾ ਕੇ ਵੇਖਦਾ। ਸੋਨੂ ਦੁਬਾਰਾ ਰਾਜਮਾਂਹ ਬਣਾਉਂਦਾ ਪਰ ਰਾਜਮਾਂਹ ਫਿਰ ਤੋਂ ਸੜ ਜਾਂਦੇ ਨੇ। ਇਹ ਹੋ ਕੀ ਰਿਹਾ ਹੈ, ਵਾਰ-ਵਾਰ ਰਾਜਮਾਂਹ ਸੜ ਕਿਉਂ ਰਹੇ ਨੇ? ਕੀ ਮੇਰੇ ਤੋਂ ਕੋਈ ਗਲਤੀ ਹੋ ਰਹੀ ਹੈ?
ਨਹੀਂ, ਮੈਂ ਤਾਂ ਦੁਕਾਨ ਤੇ ਵੀ ਰਾਜਮਾਂਹ ਬਣਾਉਂਦਾ ਸੀ, ਦੁਕਾਨ ਤੇ ਤਾਂ ਮੇਰੇ ਕੋਲੋਂ ਕਦੇ ਸੜੇ ਨਹੀਂ, ਫਿਰ ਹੁਣ ਪਤੀਲੇ ਵਿੱਚ ਰਾਜਮਾਂਹ ਕਿਉਂ ਸੜ ਰਹੇ ਨੇ? ਸੋਨੂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕਿਉਂ ਹੋ ਰਿਹਾ ਹੈ। ਤੇ ਉਧਰ ਦੁਕਾਨ ਤੇ ਬਬਲੂ ਪਰੇਸ਼ਾਨ ਹੋ ਰਿਹਾ ਸੀ, ਇੰਨੇ ਸਾਰੇ ਗਾਹਕ ਜੋ ਆ ਕੇ ਮੁੜ ਚੁੱਕੇ ਸੀ। ਬਬਲੂ ਆਖਰ ਸੋਚਦਾ ਕਿ ਇਹਦੇ ਘਰ ਜਾ ਕੇ ਪਤਾ ਲਗਾਉਣਾ ਪਵੇਗਾ ਕਿ ਇਹ ਕਿਉਂ ਨਹੀਂ ਆ ਰਿਹਾ। ਬਬਲੂ ਸੋਨੂ ਦੇ ਘਰ ਜਾਂਦਾ ਤੇ ਸੋਨੂ ਅਜੇ ਵੀ ਉਸ ਪਤੀਲੇ ਵਿੱਚ ਰਾਜਮਾਂਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਤੇ ਇਹ ਵੇਖਦੇ ਹੀ ਪਿੱਛੇ ਦੀ ਬਬਲੂ ਉਸ ਨੂੰ ਆਖਦਾ ਹੈ, ਕੀ ਹੋਇਆ ਸੋਨੂ, ਰਾਜਮਾਂਹ ਨਹੀਂ ਬਣ ਰਹੇ ਤੇਰੇ ਕੋਲੋਂ? ਸੋਨੂ ਇੱਕਦਮ ਘਾਬਰ ਜੇ ਜਾਂਦਾ, ਉਹ ਬਾਈ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਬਬਲੂ ਬੋਲਿਆ, ਮੈਂ ਇਹੀ ਕਹਿ ਰਿਹਾ ਕਿ ਇਸ ਪਤੀਲੇ ਵਿੱਚ ਰਾਜਮਾਂਹ ਬਣਾਉਣ ਲੱਗਿਆ ਹੋਇਆ ਹੈ ਤੂੰ, ਫਿਰ ਤਾਂ ਸੜ ਹੀ ਰਹੇ ਹੋਣਗੇ ਸਾਰੇ। ਸੋਨੂ ਬਹਾਨਾ ਜਿਹਾ ਬਣਾਉਂਦੇ ਹੋਏ ਬੋਲਿਆ ਕਿ ਬਾਈ ਜੀ, ਮੈਂ ਤਾਂ ਪਤੀਲਾ ਇਸ ਲਈ ਲੈ ਕੇ ਆਇਆ ਸੀ, ਮੈਂ ਸੋਚਿਆ ਕਿ ਘਰ ਆ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿਆਂਗਾ ਤੇ ਇੱਥੋਂ ਹੀ ਰਾਜਮਾਂਹ ਬਣਾ ਕੇ ਦੁਕਾਨ ਤੇ ਲੈ ਆਵਾਂਗਾ। ਬਬਲੂ ਹੱਸਦੇ ਹੋਏ ਬੋਲਿਆ, ਹਾਂ ਹਾਂ, ਇੰਨਾ ਚਲਾਕ ਨਾ ਬਣ, ਮੈਂ ਸਭ ਕੁਝ ਸਮਝ ਰਿਹਾ। ਕੱਲ੍ਹ ਜੋ ਕਹਾਣੀ ਮੈਂ ਤੈਨੂੰ ਦੱਸੀ ਸੀ ਉਹਦੇ ਕਰਕੇ ਹੀ ਤੇਰੇ ਮਨ ਵਿੱਚ ਲਾਲਚ ਆ ਗਿਆ। ਤੂੰ ਪੱਕਾ ਇਹੀ ਸੋਚਿਆ ਹੋਵੇਗਾ ਕਿ ਇਹ ਪਤੀਲਾ ਤੂੰ ਆਪਣੇ ਕੋਲ ਰੱਖ ਲਵੇਂ, ਪਰ ਮੈਂ ਤੈਨੂੰ ਦੱਸ ਦੇਵਾਂ ਕਿ ਇਸ ਪਤੀਲੇ ਵਿੱਚ ਕੋਈ ਜਾਦੂ ਨਹੀਂ ਹੈ। ਮੈਂ ਤਾਂ ਸਿਰਫ ਤੈਨੂੰ ਮਜ਼ਾਕ ਵਿੱਚ ਦੱਸਿਆ ਸੀ, ਤੇਰੀ ਨੀਅਤ ਵੇਖਣੀ ਚਾਹੁੰਦਾ ਸੀ ਮੈਂ। ਸੋਨੂ ਬੇਸ਼ਰਮ ਜਿਹਾ ਹੋ ਗਿਆ, ਇਹ ਕੀ ਹੋ ਗਿਆ ਮੇਰੇ ਤੋਂ? ਅਜਿਹਾ ਜਾਦੂਈ ਪਤੀਲਾ ਵੀ ਕਿਤੇ ਹੁੰਦਾ ਹੈ? ਬੜੀ ਵੱਡੀ ਗਲਤੀ ਹੋ ਗਈ ਮੇਰੇ ਤੋਂ, ਹੁਣ ਮੈਂ ਬਬਲੂ ਨੂੰ ਕੀ ਕਹਾਂ? ਬਬਲੂ ਬੋਲਿਆ, ਕੀ ਸੋਚ ਰਿਹਾ ਸੋਨੂ? ਬਾਈ ਜੀ ਮਾਫ ਕਰ ਦਿਓ ਮੈਨੂੰ, ਪਰ ਜੇ ਮੈਂ ਪਤੀਲਾ ਚੋਰੀ ਕਰਕੇ ਭੱਜਣਾ ਹੀ ਹੁੰਦਾ ਤਾਂ ਮੈਂ ਇੱਥੇ ਥੋੜ੍ਹੋ ਮਿਲਦਾ ਤੁਹਾਨੂੰ, ਫਿਰ ਤਾਂ ਤੁਸੀਂ ਮੈਨੂੰ ਲੱਭਦੇ ਹੀ ਰਹਿੰਦੇ। ਮੈਂ ਤਾਂ ਸਿਰਫ ਇਹ ਜਾਣਨਾ ਚਾਹੁੰਦਾ ਸੀ ਕਿ ਪਤੀਲੇ ਵਿੱਚ ਸੱਚਮੁੱਚ ਕੋਈ ਜਾਦੂ ਹੈ ਵੀ ਹੈ ਜਾਂ ਨਹੀਂ, ਪਰ ਹੁਣ ਮੈਨੂੰ ਯਕੀਨ ਹੋ ਗਿਆ ਹੈ ਕਿ ਇਹ ਪਤੀਲੇ ਦਾ ਜਾਦੂ ਨਹੀਂ, ਇਹ ਤਾਂ ਤੁਹਾਡੇ ਹੱਥਾਂ ਦਾ ਜਾਦੂ ਹੈ ਬਾਈ ਜੀ। ਤੇ ਪਰੇਸ਼ਾਨ ਨਾ ਹੋਵੋ, ਇਹ ਪਤੀਲਾ ਲੈ ਕੇ ਮੈਂ ਹੁਣੇ ਦੁਕਾਨ ਤੇ ਆਇਆ। ਬਬਲੂ ਨੇ ਗੰਭੀਰ ਹੁੰਦੇ ਕਿਹਾ, ਚੱਲ ਹੁਣ ਨਾਟਕ ਨਾ ਕਰ, ਤੇਰੀ ਇਸ ਗਲਤੀ ਕਰਕੇ ਹੁਣ ਮੈਂ ਤੇਰੀ ਤਨਖਾਹ ਨਹੀਂ ਵਧਾਵਾਂਗਾ, ਜਿੰਨੇ ਰੁਪਏ ਪਹਿਲਾਂ ਦਿੰਦਾ ਸੀ ਓਨੇ ਹੀ ਦਿਆਂਗਾ, ਕੰਮ ਕਰਨਾ ਹੈ ਕਰ, ਨਹੀਂ ਤਾਂ ਛੱਡ ਦੇ। ਸੋਨੂ ਬੋਲਿਆ, ਉਹ ਨਹੀਂ ਬਾਈ ਜੀ, ਤੁਸੀਂ ਜਿੰਨੇ ਦੇ ਰਹੇ ਹੋ ਉਹੀ ਬਹੁਤ ਹੈ, ਮੇਰੇ ਮਨ ਵਿੱਚ ਕੋਈ ਲਾਲਚ ਨਹੀਂ ਹੈ, ਬਸ ਮੈਂ ਹੁਣੇ ਆਇਆ ਤੁਹਾਡੇ ਨਾਲ। ਫਿਰ ਬਬਲੂ ਮਨ ਹੀ ਮਨ ਸੋਚਦਾ ਹੈ ਕਿ ਹੈ ਤਾਂ ਇਹ ਫਕੀਰ ਦੀ ਕਿਰਪਾ ਹੀ ਜੋ ਇਸ ਪਤੀਲੇ ਵਿੱਚ ਬਣੇ ਹੋਏ ਰਾਜਮਾਂਹ ਇੰਨੇ ਸਵਾਦ ਹੋ ਜਾਂਦੇ ਨੇ, ਪਰ ਮੈਨੂੰ ਇਹ ਗੱਲ ਸਿਰਫ ਆਪਣੇ ਤੱਕ ਹੀ ਰੱਖਣੀ ਚਾਹੀਦੀ ਸੀ। ਅਜਿਹੀ ਗੱਲ ਜਾਣ ਕੇ ਕਿਸੇ ਦੇ ਵੀ ਮਨ ਵਿੱਚ ਲਾਲਚ ਪੈਦਾ ਹੋ ਸਕਦਾ ਹੈ। ਚੱਲ ਕੋਈ ਗੱਲ ਨਹੀਂ, ਹੁਣ ਮੈਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਾਂਗਾ ਕਿ ਇਹ ਪਤੀਲਾ ਜਾਦੂਈ ਹੈ, ਇਹ ਗੱਲ ਮੈਂ ਕਿਸੇ ਨੂੰ ਵੀ ਨਹੀਂ ਦੱਸਾਂਗਾ। ਹੁਣ ਉਹ ਦੋਨੋਂ ਜਾਣੇ ਵਾਪਸ ਦੁਕਾਨ ਵੱਲ ਤੁਰ ਪੈਂਦੇ ਨੇ। ਸੋਨੂ ਤੁਰਿਆ ਜਾਂਦਾ ਨਾਲੇ ਪਛਤਾ ਰਿਹਾ ਸੀ, ਨਾਲੇ ਸੋਚ ਰਿਹਾ ਸੀ ਕਿ ਹਰ ਵਾਰ ਲਾਲਚ ਨਹੀਂ ਕਰਨਾ ਚਾਹੀਦਾ। ਤੇ ਇੱਧਰ ਰਸਤੇ ਵਿੱਚ ਬਬਲੂ ਸੋਚਦਾ ਜਾ ਰਿਹਾ ਸੀ ਕਿ ਅੱਜ ਮੈਨੂੰ ਵੀ ਇੱਕ ਸਿੱਖਿਆ ਮਿਲ ਗਈ ਕਿ ਅਜਿਹੀਆਂ ਗੱਲਾਂ ਕਦੇ ਵੀ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ, ਕਿਉਂਕਿ ਕੁਝ ਗੱਲਾਂ ਸਿਰਫ ਆਪਣੇ ਤੱਕ ਹੀ ਸੀਮਿਤ ਰੱਖਣੀਆਂ ਚਾਹੀਦੀਆਂ ਨੇ, ਨਹੀਂ ਤਾਂ ਲੋਕ ਸਾਡੇ ਰਾਜ਼ ਜਾਣ ਕੇ ਸਾਡੀਆਂ ਹੀ ਲੱਤਾਂ ਖਿੱਚਣ ਲੱਗ ਪੈਂਦੇ ਨੇ।
ਇਹੀ ਅੱਜ ਕੱਲ੍ਹ ਦੁਨੀਆ ਦੀ ਹਕੀਕਤ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਕਈ ਮਹੱਤਵਪੂਰਨ ਸਿੱਖਿਆਵਾਂ ਮਿਲਦੀਆਂ ਨੇ। ਸਭ ਤੋਂ ਪਹਿਲਾਂ ਇਹ ਸਾਨੂੰ ਨੇਕੀ ਤੇ ਦੂਜਿਆਂ ਦੀ ਮਦਦ ਕਰਨ ਦੀ ਮਹੱਤਤਾ ਸਿਖਾਉਂਦੀ ਹੈ। ਬਬਲੂ ਨੇ ਭੁੱਖੇ ਫਕੀਰ ਦੀ ਮਦਦ ਕੀਤੀ, ਭਾਵੇਂ ਹੀ ਉਹਦੀ ਦੁਕਾਨ ਬੰਦ ਹੋ ਚੁੱਕੀ ਸੀ ਤੇ ਉਹ ਖੁਦ ਥੱਕਿਆ ਹੋਇਆ ਸੀ। ਉਸ ਦੀ ਇਹ ਨੇਕੀ ਬਿਨਾਂ ਕਿਸੇ ਲਾਲਚ ਜਾਂ ਬਦਲੇ ਦੀ ਭਾਵਨਾ ਤੋਂ ਸੀ ਤੇ ਇਸੇ ਨੇ ਉਹਦੀ ਕਿਸਮਤ ਬਦਲ ਦਿੱਤੀ। ਕਹਾਣੀ ਦਿਖਾਉਂਦੀ ਹੈ ਕਿ ਜਦੋਂ ਅਸੀਂ ਬਿਨਾਂ ਕਿਸੇ ਸਵਾਰਥ ਦੇ ਦੂਜਿਆਂ ਦੀ ਭਲਾਈ ਕਰਦੇ ਹਾਂ, ਤਾਂ ਕੁਦਰਤ ਵੀ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਨਵਾਜ਼ਦੀ ਹੈ। ਦੂਜੀ ਵੱਡੀ ਸਿੱਖਿਆ ਲਾਲਚ ਦੇ ਨੁਕਸਾਨਾਂ ਬਾਰੇ ਹੈ। ਸੋਨੂ ਨੇ ਜਦੋਂ ਜਾਦੂਈ ਪਤੀਲੇ ਬਾਰੇ ਸੁਣਿਆ ਤਾਂ ਉਹਦੇ ਮਨ ਵਿੱਚ ਲਾਲਚ ਪੈਦਾ ਹੋ ਗਿਆ। ਹਾਲਾਂਕਿ ਉਹ ਕਿੰਨੇ ਸਮੇਂ ਤੋਂ ਬਬਲੂ ਦੇ ਨਾਲ ਕੰਮ ਕਰ ਰਿਹਾ ਸੀ। ਉਹਨੇ ਬਬਲੂ ਨਾਲ ਬੇਈਮਾਨੀ ਕਰਨ ਦੀ ਸੋਚੀ ਤੇ ਪਤੀਲਾ ਚੋਰੀ ਕਰ ਲਿਆ। ਪਰ ਜਾਦੂਈ ਪਤੀਲਾ ਸਿਰਫ ਬਬਲੂ ਲਈ ਕੰਮ ਕਰਦਾ ਸੀ, ਕਿਉਂਕਿ ਉਸ ਦੇ ਕੰਮ ਪਿੱਛੇ ਨੇਕੀ ਤੇ ਸੇਵਾ ਦੀ ਭਾਵਨਾ ਸੀ। ਸੋਨੂ ਦੇ ਲਾਲਚ ਦੇ ਕਾਰਨ ਉਹਦੇ ਰਾਜਮਾ ਸੜ ਗਏ ਤੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਇਹ ਸਾਬਤ ਕਰਦਾ ਹੈ ਕਿ ਲਾਲਚ ਹਮੇਸ਼ਾ ਬੁਰਾ ਫਲ ਦਿੰਦਾ ਹੈ ਤੇ ਇਨਸਾਨ ਨੂੰ ਗਲਤ ਰਾਹ ਤੇ ਲੈ ਜਾਂਦਾ ਹੈ। ਤੀਜੀ ਸਿੱਖਿਆ ਇਹ ਹੈ ਕਿ ਸਾਨੂੰ ਆਪਣੇ ਰਾਜ਼ ਤੇ ਸਫਲਤਾ ਦੇ ਭੇਦ ਹਰ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ। ਬਬਲੂ ਨੇ ਫਕੀਰ ਦੀ ਗੱਲ ਸੋਨੂ ਨੂੰ ਦੱਸੀ, ਜਿਹਦੇ ਕਾਰਨ ਉਹਦੇ ਮਨ ਵਿੱਚ ਲਾਲਚ ਪੈਦਾ ਹੋਇਆ। ਕਈ ਵਾਰ ਲੋਕ ਸਾਡੀ ਸਫਲਤਾ ਦੇ ਰਾਜ਼ ਜਾਣ ਕੇ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸੇ ਲਈ ਕੁਝ ਗੱਲਾਂ ਨੂੰ ਆਪਣੇ ਤੱਕ ਹੀ ਸੀਮਿਤ ਰੱਖਣਾ ਬਿਹਤਰ ਹੁੰਦਾ ਹੈ, ਖਾਸ ਕਰਕੇ ਜਦੋਂ ਉਹ ਤੁਹਾਡੀ ਤਰੱਕੀ ਨਾਲ ਸੰਬੰਧਿਤ ਹੋਣ। ਵਿਸ਼ਵਾਸ, ਇਮਾਨਦਾਰੀ ਤੇ ਨੇਕ ਨੀਅਤ ਹੀ ਕਿਸੇ ਵੀ ਕੰਮ ਦੀ ਸਫਲਤਾ ਦਾ ਅਸਲੀ ਜਾਦੂ ਹੁੰਦੀਆਂ, ਨਾ ਕਿ ਕੋਈ ਵਸਤੂ। ਬਬਲੂ ਤੇ ਜਾਦੂਈ ਪਤੀਲੇ ਦੀ ਇੱਕ ਕਹਾਣੀ ਜਿਸ ਨੇ ਸਾਨੂੰ ਬਹੁਤ ਕੁਝ ਸਿਖਾਇਆ। ਅਕਸਰ ਅਸੀਂ ਸੋਚਦੇ ਹਾਂ ਕਿ ਸਫਲਤਾ ਸਿਰਫ ਕਿਸਮਤ ਜਾਂ ਕਿਸੇ ਚਮਤਕਾਰ ਨਾਲ ਮਿਲਦੀ ਹੈ, ਪਰ ਅਸਲੀਅਤ ਵਿੱਚ ਇਹ ਸਾਡੇ ਆਪਣੇ ਕਰਮਾਂ, ਨੇਕੀ ਤੇ ਇਮਾਨਦਾਰੀ ਦਾ ਫਲ ਹੁੰਦੀ ਹੈ। ਜਿਵੇਂ ਬਬਲੂ ਦੀ ਨੇਕੀ ਨੇ ਉਹਦੀ ਜ਼ਿੰਦਗੀ ਬਦਲੀ, ਉਸੇ ਤਰ੍ਹਾਂ ਸਾਡੇ ਛੋਟੇ-ਛੋਟੇ ਨੇਕ ਕੰਮ ਵੀ ਵੱਡਾ ਪ੍ਰਭਾਵ ਪਾ ਸਕਦੇ ਨੇ। ਯਾਦ ਰੱਖੋ, ਲਾਲਚ ਹਮੇਸ਼ਾ ਤਬਾਹੀ ਦਾ ਰਾਹ ਖੋਲ੍ਹਦਾ ਹੈ। ਜਦੋਂ ਅਸੀਂ ਸਵਾਰਥੀ ਹੋ ਜਾਂਦੇ ਹਾਂ ਤਾਂ ਸਾਡੀ ਅਕਲ ਵੀ ਕੰਮ ਕਰਨਾ ਬੰਦ ਕਰ ਦਿੰਦੀ ਹੈ ਤੇ ਅਸੀਂ ਗਲਤ ਫੈਸਲੇ ਲੈ ਬੈਠਦੇ ਹਾਂ। ਇਸ ਲਈ ਆਪਣੇ ਮਨ ਵਿੱਚ ਲਾਲਚ ਨੂੰ ਕਦੇ ਵੀ ਜਗ੍ਹਾ ਨਾ ਦਿਓ। ਨਾਲ ਹੀ ਹਰ ਗੱਲ ਹਰ ਕਿਸੇ ਨੂੰ ਦੱਸਣ ਦੀ ਬਜਾਏ ਕੁਝ ਭੇਦ ਆਪਣੇ ਤੱਕ ਹੀ ਰੱਖੋ। ਸੋ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਤੇ ਤੁਸੀਂ ਇਸ ਤੋਂ ਕੀ ਸਿੱਖਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸਾਨੂੰ ਤੁਹਾਡੇ ਵਿਚਾਰ ਜਾਣ ਕੇ ਬਹੁਤ ਖੁਸ਼ੀ ਹੋਵੇਗੀ। ਸੋ ਇਸੇ ਤਰ੍ਹਾਂ ਦੀਆਂ ਹੋਰ ਦਿਲਚਸਪ ਕਹਾਣੀਆਂ ਲਈ ਜੁੜ ਜਾਓ ਪੰਜਾਬੀ ਅਲਫਾਜ਼ ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ ਤੇ ਦੂਜਿਆਂ ਦੀ ਮਦਦ ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ।